ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਅਹ ਮੇਰੇ ਨਾਲ ਸਰਪੰਚ ਸਾਹਿਬ ਪਿੰਡ ਬਾਹੂਪੁਰ, ਅੱਜ ਅਸੀਂ ਫੇਰ ਆਏ ਆਂ। ਪਰਮਾਤਮਾ ਮਿਹਰਾਂ ਭਰਿਆ ਹੱਥ ਰੱਖੇ, ਕਿਉਂਕਿ ਪਾਣੀ ਤਾਂ ਉੱਤਰ ਗਿਆ, ਥੋੜਾ ਬਹੁਤ ਪਾਣੀ ਖੜਾ, ਪਰ ਹਲੇ ਹਾਲਾਤ ਆ ਜਿਹੜੇ ਉਦਾਂ ਦੇ ਨਹੀਂ ਹੋਏਗੇ। ਸਰਪੰਚ ਸਾਹਿਬ ਨੂੰ ਅਸੀਂ ਪਹਿਲਾਂ ਵੀ ਕਹਿ ਕੇ ਗਏ ਸੀ, ਅੱਜ ਫੇਰ ਕਹਿ ਕੇ ਗਏ ਆ ਵੀ ਜਿਸ ਦਿਨ ਸਰਪੰਚ ਸਾਹਿਬ ਸਾਡੀ ਲੋੜ ਹੋਈ, ਅਸੀਂ ਦਸ ਬਾਰਾਂ ਟਰੈਕਟਰ ਤੇ ਡੀਜ਼ਲ ਅਸੀਂ ਲੈ ਕੇ ਪਹੁੰਚਾਂਗੇ। ਪਰ ਇਦੋਂ ਅੱਗੇ ਸਰਪੰਚ ਸਾਹਿਬ ਨੇ ਦੱਸਿਆ ਵੀ ਅੱਗੇ ਜਿੱਥੇ ਹਲੇ ਮਦਦ ਨਹੀਂ ਪਹੁੰਚ ਸਕੀਗੀ ਇਦੋਂ ਅੱਗੇ ਜਾ ਕੇ, ਸੋ ਉੱਥੇ ਵੀ ਜ਼ਰੂਰ ਸਰਪੰਚ ਸਾਹਿਬ ਦਾ ਅਸੀਂ ਜੇ ਸਾਡੇ ਨਾਲ ਕੋਈ ਰਾਬਤਾ ਕਰਦਾ ਸੀ, ਸਰਪੰਚ ਸਾਹਿਬ ਦਾ ਨੰਬਰ ਦਿੰਦੇ ਆ ਵੀ ਸਰਪੰਚ ਸਾਹਿਬ ਨਾਲ ਕੰਟੈਕਟ ਕਰ ਲਿਓ। ਸੋ ਅੱਜ ਜਿਹੜੀ ਜਾਣਕਾਰੀ ਦੇਣੀ ਸੀ, ਕਿਉਂਕਿ ਹੁਣ ਬਿਮਾਰੀਆਂ ਦਾ ਵੀ ਬਹੁਤ ਡਰ ਹੈ, ਕਿੰਨੀਆਂ ਮੱਛੀਆਂ ਮਰੀਆਂ, ਕਿੰਨੇ ਜਾਨਵਰ ਮਰੇ ਆ।
ਜੀ
ਸੋ ਸਾਡੇ ਮਿੱਤਰ, ਸਾਡੇ ਛੋਟੇ ਵੀਰ ਸੰਗਰੂਰ ਤੋਂ ਬੌਸ ਨਿਊਟ੍ਰੀਸ਼ਨ ਵਾਲੇ, ਇਹਨਾਂ ਨੇ ਜਿਹੜੀ ਦਵਾਈ ਤਿਆਰ ਕਰੀ ਹੈ, ਇਹਨਾਂ ਨੇ ਬਿਲਕੁਲ ਸੱਠ ਸੱਤਰ ਹਜ਼ਾਰ ਦੀ ਦਵਾਈ ਆ ਲੱਖ ਦੇ ਨੇੜੇ, ਜਿਹੜੀ ਬਿਲਕੁਲ ਬਾਈ ਉਹਨਾਂ ਨੇ ਫ੍ਰੀ ਦਿੱਤੀ। ਇਹ ਕੋਈ ਪ੍ਰਮੋਸ਼ਨ ਨਹੀਂ ਕਰ ਰਹੇ ਜਾਂ ਕੋਈ ਉਹ ਨਹੀਂ ਕਰ ਰਹੇ, ਸਿਰਫ ਇਸ ਕਰਕੇ ਕਿਉਂਕਿ ਇਹ ਸ਼ੂਗਰ ਹੈ, ਕਿਸੇ ਨੂੰ ਕੋਈ ਬਿਮਾਰੀ ਹੈ, ਕੋਈ ਹੈ, ਦੇਸੀ ਦਵਾਈ ਹੈ, ਸਾਰਿਆਂ ਨੂੰ ਠੀਕ ਕਰਦੀ ਹੈ। ਸੋ ਅਸੀਂ ਆਪਦੇ ਨਿਓ ਤੇ ਬੌਸ ਨਿਊਟ੍ਰੀਸ਼ਨ ਨਿਓ ਦੇ ਕੇ ਚੱਲੇ ਆ ਜੀ। ਜਿਨ੍ਹਾਂ ਨੂੰ ਲੋੜ ਹੈ ਜ਼ਰੂਰ ਸਰਪੰਚ ਸਾਹਿਬ ਤੋਂ, ਪਰਿਵਾਰ ਤੋਂ ਲਿਜਾ ਲਿਜਾ ਸਕਦਾ। ਇਹ ਸਿਰਫ ਇੱਕ ਚਮਚਾ ਸੁਬਾਹ ਤੇ ਇੱਕ ਸ਼ਾਮ ਨੂੰ ਕੋਸੇ ਜੇ ਪਾਣੀ 'ਚ ਪਾਉਣਾ। ਸੂ ਕੀ ਕੀ ਚੀਜ਼ ਦੱਸ ਦਿਓ ਮਾੜਾ ਜੀ।
ਜਿਵੇਂ ਬਾਈ ਹੁਣ ਅ, ਪਾਣੀ ਤੋਂ ਬਾਅਦ ਮਲੇਰੀਆ, ਡੇਂਗੂ, ਕਿਉਂਕਿ ਮੱਛਰ ਵੱਧ ਜੂਗਾ। ਇੱਕ ਤਾਂ ਇਹ 'ਚ ਜਿਵੇਂ ਤੁਲਸੀ ਹੈਗੀ, ਉਹ ਚੀਜ਼ਾਂ ਨੂੰ ਆਪਾਂ ਜੇ ਹੁਣੀ ਤੋਂ ਲੈਣਾ, ਇੱਕ ਇੱਕ ਚਮਚਾ ਲਈਏ, ਤਾਂ ਆਹੀ ਜਿਹੜੇ ਅ, ਮਤਲਬ ਪੰਦਰਾਂ ਵੀਹ ਦਿਨ ਨੇ, ਇਹੀ ਬਿਮਾਰੀ ਦੇ ਦਿਨ ਨੇ, ਤਾਂ ਉਹ 'ਚ ਇਹ ਮਤਲਬ ਬਿਮਾਰ ਨਹੀਂ ਹੋਣ ਦੇਊਗੀ। ਪਲੱਸ ਜਿਵੇਂ ਬਜ਼ੁਰਗ ਨੇ ਜਿਹੜੇ ਅ, ਗੋ- ਹੱਡ ਗੋਡੇ ਦੁਖਦੇ ਨੇ, ਕਿਸੇ ਨੂੰ ਸ਼ੂਗਰ ਹੈਗੀ, ਤਾਂ ਉਹਨਾਂ ਨੂੰ ਵੀ ਅ, ਮਤਲਬ ਇੱਕ ਮਹੀਨਾ ਵਰਤ ਕੇ ਕੋਈ ਆਪਣੇ ਬਜ਼ੁਰਗ ਜਿਹੜੇ ਵੀ ਵਰਤਣਗੇ, ਮਹੀਨੇ 'ਚ ਉਹਨਾਂ ਨੂੰ ਬਹੁਤ ਰਾਹਤ ਮਿਲੂਗੀ, ਮਤਲਬ ਅੱਧ ਤੋਂ ਵੀ ਜ਼ਿਆਦਾ। ਇਹ ਚੀਜ਼ ਦਾ ਮਤਲਬ ਇਹ ਆ ਫਾਇਦਾ ਕਰਦੀ ਹੈ।
ਬਿਲਕੁਲ। ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬੌਸ ਨਿਊਟ੍ਰੀਸ਼ਨ ਵਾਲਿਆਂ ਦਾ, ਜਿਨ੍ਹਾਂ ਨੇ ਲੱਖ ਰੁਪਏ ਦੀ ਦਵਾਈ ਬਿਲਕੁਲ ਫ੍ਰੀ, ਕਿਉਂਕਿ ਜਿਹੜਾ ਜਿੰਨੀ ਜੋਗਾ, ਜਿਹਦੇ ਕੋਲੇ ਜੋ ਆ, ਆਪਦਾ ਸੇਵਾ ਪਾਣੀ ਲੈ ਕੇ ਪਹੁੰਚ ਰਿਹਾ।
ਬਾਕੀ ਅੱਗੇ ਵੀ ਬਾਈ ਖੜੇ ਆ ਆਪਾਂ, ਜੋ ਵੀ ਤੁਸੀਂ ਸੇਵਾ ਲਾਉਂਗੇ, ਸਰਪੰਚ ਸਾਹਿਬ ਲਾਉਣਗੇ ਸੇਵਾ ਆਪਾਂ।
ਬਿਲਕੁਲ ਅਸੀਂ ਸਰਪੰਚ ਸਾਹਿਬ ਸਾਡੇ ਲਾਇਕ ਕੋਈ ਵੀ ਸੇਵਾ ਹੋਵੇ। ਮੈਂ ਇੱਕ ਗੱਲ ਹੋਰ ਤੁਹਾਨੂੰ ਦੋਸਤੋ ਇਹ ਗੱਲ ਜ਼ਰੂਰ ਜਾਣਕਾਰੀ ਦੇਣਾ ਚਾਹੁੰਦਾ, ਜੇ ਸਰਪੰਚ ਸਾਹਿਬ ਨੂੰ ਕਹੀਦਾ ਵੀ ਸਰਪੰਚ ਸਾਹਿਬ ਆਏ, ਪਹਿਲਾਂ ਵੀ ਆਏ ਸੀ ਜਦੋਂ ਪਾਣੀ ਫੁੱਲ ਸੀ, ਸਰਪੰਚ ਕਹਿੰਦਾ ਭਾਨੇ ਹੁਣ ਤਾਂ ਠੀਕ ਹੈ, ਪਰ ਜਦੋਂ ਪਾਣੀ ਉਤਰਿਆ ਸਾਨੂੰ ਉਦੋਂ ਲੋੜ ਪੈਣੀ ਹੈ। ਲੋੜ ਕੀ ਪੈਣੀ ਹੈ? ਡੀਜ਼ਲ ਦੀ ਲੋੜ ਪੈਣੀ ਹੈ, ਕਿਉਂਕਿ ਜੇ ਹੁਣ ਵੀ ਹੰਬਲਾ ਮਾਰਾਂਗੇ ਆਪਾਂ, ਸਾਥ ਦੇਵਾਂਗੇ ਤਾਂ ਜਾ ਕੇ ਕਣਕ ਸ਼ਾਇਦ ਬੀਜੀ ਜਾ ਸਕੇ, ਕਿਉਂਕਿ ਬਹੁਤ ਬੁਰੇ ਹਾਲਾਤ ਹੈ।
ਉਧਰ ਤਾਂ ਸਾਰੇ ਪਹੁੰਚ ਰਿਹਾ, ਇਸ ਪਾਸੇ ਨੂੰ ਮਹਾਨ ਬਹੁਤ ਘੱਟ ਆ। ਬਾਹੂਪੁਰ ਜਿਹੜਾ ਬੰਨ ਆ ਨਾ, ਬਾਹੂਪੁਰ ਇਲਾਕਾ, ਇੱਥੇ ਬਹੁਤ ਘੱਟ ਆ। ਸੋ ਜਿਹੜੇ ਮਿੱਤਰ ਵੀ ਦੇਖਦੇ ਕਰਦੇ ਆ ਜਾਂ ਸਰਪੰਚ ਸਾਹਿਬ ਨਾਲ ਕੰਟੈਕਟ ਕਰਨਾ ਹੋਵੇ, ਮੈਥੋਂ ਨੰਬਰ ਲੈ ਸਕਦਾ। ਤੇ ਸਰਪੰਚ ਸਾਹਿਬ ਕਹਿੰਦਾ ਵੀ ਸਾਡੀ ਸਿਰਫ ਸਾਨੂੰ ਡੀਜ਼ਲ ਦੀ ਤੇ ਜਦੋਂ ਟਰੈਕਟਰਾਂ ਦੀ ਲੋੜ ਆ, ਅਸੀਂ ਤੁਹਾਨੂੰ ਦੱਸਾਂਗੇ। ਤੇ ਅਸੀਂ ਸਰਪੰਚ ਸਾਹਿਬ ਨੂੰ ਇਹ ਆਪ ਦੇ ਨੂੰ ਕਹਿ ਕੇ ਚੱਲੇ ਆ, ਜਿੰਨੀ ਕੁ ਜੋਗੇ ਅਸੀਂ ਹੈਗੇ ਆ ਤੇ ਅਸੀਂ ਲੈ ਕੇ ਆਵਾਂਗੇ ਜੀ ਡੀਜ਼ਲ ਵੀ ਟਰੈਕਟਰ।
ਜਿਨ੍ਹਾਂ ਨੇ ਹੈਲਪ ਕਰਨੀ ਆ ਸਿੱਧਾ ਅਸੀਂ ਨੰਬਰ ਵੀ
ਹਾਂ, ਨੰਬਰ ਵੀ ਸਾਡੇ ਕੋਲ ਸਰਪੰਚ ਸਾਹਿਬ ਦਾ ਲੈ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।